ਸਥਿਰ ਰਵੇ, ਜਿਹੜਾ ਅਨੁਭਵ ਕਈ ਸਾਲ ਚੇਂਜ ਹੀ ਨਾ ਹੋਵੇ, ਉਹ ਹਾਨੀਕਾਰਕ ਹੈ। ਅਨੁਭਵ ਉਹ ਹੈ ਜਿਹੜਾ ਆਵੇ ਤੇ ਜਿਹੜਾ ਚਲੇ ਜਾਵੇ, ਤੇ ਫੇਰ ਕੋਈ ਹੋਰ ਆਵੇ ਤੇ ਫੇਰ ਚਲੇ ਜਾਵੇ। ਕਿਸੇ ਵੀ ਅਨੁਭਵ ਨੂੰ ਲੰਮੇ ਸਮੇਂ ਲਈ ਨਾ ਰੋਕੋ, ਤੁਸੀਂ ਆਪਣਾ ਖੁਦ ਦਾ ਨੁਕਸਾਨ ਕਰਦੇ ਹੋ। ਅਵਸਥਾ ਕੋਈ ਵੀ ਇੱਕੋ ਜਿਹੀ ਨਹੀਂ ਰਹਿਣੀ ਚਾਹੀਦੀ, ਫਿਰ ਹੀ ਤੁਸੀਂ ਵੱਧ ਰਹੇ ਹੋ, ਨਹੀਂ ਤਾਂ ਤੁਸੀਂ ਰੁਕ ਗਏ ਹੋ। ਤੋ ਇਹ ਤੁਹਾਡਾ ਰੁਕਣ ਦਾ ਕਾਰਨ ਨਹੀਂ, ਇਹ ਤੁਹਾਡੇ ਵਧਣ ਦਾ ਕਾਰਨ ਹੈ। ਹੁਣ ਤੁਹਾਨੂੰ ਅੱਛਾ ਅਨੁਭਵ ਨਹੀਂ ਹੋ ਰਿਹਾ, ਤੁਸੀਂ ਹੁਣ ਅਗਲਾ ਸਵਾਲ ਹੋਏਗਾ, ਪਰ ਜੇ ਤੁਸੀਂ ਕਹਿ ਰਹੇ ਜੇ ਕਿ ਮੇਰੀ ਅਵਸਥਾ ਤੇ ਵਧ ਗਈ ਆ, ਪਰ ਮੈਨੂੰ ਤੇ ਅੱਛਾ ਅਨੁਭਵ ਹੋ ਹੀ ਨਹੀਂ ਰਿਹਾ, ਅੱਗੇ ਨੂੰ ਵੀ ਗਿਰਾਵਟ ਆ ਰਹੀ ਹੈ। ਜਦੋਂ ਆਪਾਂ ਇੱਕ ਕਲਾਸ ਤੋਂ ਦੂਜੀ ਕਲਾਸ 'ਚ ਜਾਂਦੇ ਹਾਂ, ਪਹਿਲੀ ਕਲਾਸ 'ਚ ਮਾਹਿਰੀ ਕਰ ਲਈ, ਪਾਸ ਵੀ ਹੋ ਗਏ, 99%, 100% ਮਾਰਕਸ ਵੀ ਮਿਲ ਗਏ। ਉਸ ਤੋਂ ਬਾਅਦ ਆਪਾਂ ਅਗਲੀ ਕਲਾਸ 'ਚ ਗਏ। ਅਗਲੀ ਕਲਾਸ 'ਚ ਜਦੋਂ ਕੁਝ ਮਹੀਨੇ ਜਾਂ ਕੁਝ ਦਿਨ ਹੁੰਦੇ ਨੇ, ਅਸੀਂ ਓਪਰਾਪਨ ਮਹਿਸੂਸ ਕਰਦੇ ਹਾਂ, ਨਵੀਆਂ ਨਵੀਆਂ ਚੀਜ਼ਾਂ ਨੇ, ਨਵੇਂ ਨਵੇਂ ਦੋਸਤ ਨੇ, ਤਾਂ ਸਾਡਾ ਜੀ ਨਹੀਂ ਲੱਗਦਾ। ਜਦੋਂ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੇ ਬਚਨ ਨੇ, ਜਦੋਂ ਅਵਸਥਾ ਵਧੇਗੀ, ਪਹਿਲਾਂ ਐਵੇਂ ਅਨੁਭਵ ਹੋਏਗਾ ਵੀ ਗਿਰਾਵਟ ਆ ਗਈ। ਤੋ ਗਿਰਨਾ ਜਿਹੜਾ ਹੈ, ਇਹ ਪਹਿਲਾ ਪੜਾਅ ਹੈ ਕਿ ਤੁਹਾਡੀ ਅਵਸਥਾ ਹੁਣ ਅਗਲੇ ਥਾਂ ਤੇ ਗਈ ਹੈ। ਇੱਕ ਮਿੰਟ ਸੁਣ, ਮੇਰੀ ਗੱਲ ਸੁਣ ਲਓ। ਹੁਣ ਜਿਹੜੀ ਇਹ ਗਿਰਾਵਟ ਆਈ ਹੈ, ਤੁਸੀਂ ਇਸ ਨੂੰ ਨੈਗੇਟਿਵਲੀ ਲੈ ਲਿਆ ਹੈ। ਹੁਣ ਤੁਸੀਂ ਇਹਨੂੰ ਪੋਜ਼ਿਟਿਵ ਲਓ ਵੀ ਜਿਵੇਂ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਔਰ ਮੈਂ ਇਸ ਮਹਾਰਾਜ ਦੇ ਸਥਾਨ ਤੇ ਬੈਠਾ ਕਹਿ ਰਿਹਾ ਹਾਂ ਕਿ ਇਹ ਵਧਣ ਦਾ ਕਾਰਨ ਹੈ ਔਰ ਤੁਹਾਡੀ ਅਵਸਥਾ ਵਧੀ ਹੈ ਔਰ ਵਧਣ ਦੇ ਕਰਕੇ ਹੀ ਤੁਹਾਡੀ ਅਵਸਥਾ ਪਹਿਲਾਂ ਡਿੱਗੀ ਹੈ, ਡਿੱਗ ਕੇ ਹੁਣ ਫਿਰ ਅਗਲੀ ਕਲਾਸ ਵਿੱਚ ਪ੍ਰਵੇਸ਼ ਹੋਏਗੀ। ਜੇ ਤੈਨੂੰ ਹੁਣ ਇਹਨੂੰ ਪੋਜ਼ਿਟਿਵਲੀ ਲੈਣਾ ਸ਼ੁਰੂ ਕਰ ਦਿਓ, ਫੋਰ ਅ ਮੋਮੈਂਟ ਤੁਸੀਂ ਉਹ ਸੋਚੋ ਵੀ ਇਹ ਮੇਰੇ ਵਾਸਤੇ ਅੱਛਾ ਹੋਇਆ, ਕਰੋ, ਮਨ ਚ ਕਹੋ ਅੱਛਾ ਹੋਇਆ, ਸ਼ੁਕਰ ਹੈ ਰੱਬ ਦਾ ਮੈਂ ਡਿੱਗੀ, ਕਿਉਂਕਿ ਮੈਂ ਡਿੱਗਣ ਨਾਲ ਹੀ ਮੈਂ ਵਧਣਾ ਸੀ। ਗੁਰੂ ਅਮਰਦਾਸ ਮਹਾਰਾਜ ਸੇਵਾ ਕੀਤੀ ਉਹਨਾਂ 12 ਸਾਲ ਕੀਤੀ ਨਾ, ਗਾਗਰ ਢੋਈ, ਪਰਫੈਕਟ ਸੀ, ਪੂਰੇ ਟਾਈਮ ਸਿਰ ਜਾਂਦੇ ਸੀ, ਟਾਈਮ ਸਿਰ ਆਉਂਦੇ ਸੀ। ਤੇ ਜਿੱਦਣ ਸਭ ਨੂੰ ਸਾਖੀ ਦਾ ਪਤਾ ਹੈ, ਜਿਹੜਾ ਜੁਲਾਹੀ ਸੀ, ਜੁਲਾਹਾ ਸੀ, ਮਹਾਰਾਜ ਗਿਰ ਗਏ। ਮਹਾਰਾਜ ਜਦੋਂ ਗਿਰ ਗਏ ਤੇ ਉਹਨਾਂ ਦੇ ਗਾਗਰ ਚੋਂ ਸਾਰਾ ਪਾਣੀ ਚੋ ਗਿਆ। ਹੁਣ ਟਾਈਮ ਇੰਨਾ ਨਹੀਂ ਸੀ ਮੈਂ ਦੁਬਾਰਾ ਜਾਵਾਂ ਤੇ ਗਾਗਰ ਪੂਰੀ ਭਰ ਕੇ ਆਵਾਂ। ਮਹਾਰਾਜ ਅੱਧੀ ਗਾਗਰ ਨਾਲ ਹੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਹਜ਼ੂਰ ਪਹੁੰਚ ਗਏ ਤੇ ਮਹਾਰਾਜ ਨੂੰ ਕਹਿੰਦੇ, ਮਹਾਰਾਜ ਅੱਜ ਮੈਂ ਗਿਰ ਗਿਆ, ਮਹਾਰਾਜ ਅੱਜ ਮੈਂ ਗਿਰ ਗਿਆ, 12 ਸਾਲ ਦੀ ਤਪੱਸਿਆ ਮਹਾਰਾਜ ਅੱਜ ਮੈਂ ਫੇਲ ਹੋ ਗਿਆ, ਅੱਜ ਮੈਂ ਗਿਰ ਗਿਆ, ਅੱਜ ਮੈਂ ਗਾਗਰ ਸੰਪੂਰਨ ਨਹੀਂ ਲਿਆ ਸਕਿਆ। ਤੇ ਮਹਾਰਾਜ ਕਹਿੰਦੇ, ਮੈਂ ਤੇ ਬਹੁਤ ਸਮੇਂ ਦਾ ਉਡੀਕ ਰਿਹਾ ਸੀ, ਤੂੰ ਕਿੱਦਣ ਗਿਰੇਂਗਾ।
ਜਿੱਦਣ ਤੂੰ ਗਿਰੇਗਾ, ਉਦਣ ਮੈਂ ਤੈਨੂੰ ਚੁੱਕੂੰਗਾ। ਤੂੰ ਗਿਰ ਨਹੀਂ ਸੀ ਰਿਹਾ। ਉਦਣ ਗੁਰੂ ਅੰਗਦ ਦੇਵ ਜੀ ਨੇ ਗਿਰੇ ਹੋਏ ਗੁਰੂ ਅਮਰਦਾਸ ਮਹਾਰਾਜ ਨੂੰ, ਸ਼ੁਕਰ ਹੈ ਤੂੰ ਗਿਰ ਗਿਆ, ਕਿਉਂਕਿ ਤੂੰ ਸਾਧਨਾ ਨੂੰ ਪ੍ਰੋਲੋਂਗ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਜਿੱਦਣ ਉਹ ਗਿਰ ਗਿਆ, ਮਹਾਰਾਜ ਨੇ ਚੁੱਕ ਲਿਆ, ਉਦਣ ਹੀ ਗੁਰਿਆਈ ਦੇ ਦਿੱਤੀ। ਸੋ ਗਿਰਨਾ ਜਿਹੜਾ ਅਧਿਆਤਮਿਕ ਜਗਤ ਅੰਦਰ, it's part and parcel. You have to learn to see your negativity. You have to learn to imbibe and come into acceptance of what happens in your sadhana. If you cannot come into acceptance what is happening in your sadhana, you are not a sadhak. ਤੂੰ ਸਾਧਕ ਨਹੀਂ ਗਾ ਜੇ ਤੂੰ ਐਸਾ ਅਨੁਭਵ ਨਾ ਕਰ ਸਕੇ ਕਿ ਮੇਰੀ ਸਾਧਨਾ ਦੇ ਅੰਦਰ ਪਹਿਲਾਂ ਉਚਾਈ ਆਉਂਦੀ ਹੈ ਤੇ ਫਿਰ ਮੈਂ ਡਿੱਗਦਾ ਹਾਂ। ਸਾਧਕ ਤੂੰ ਕਾਹਦਾ ਹੋਇਆ? ਤੂੰ ਡਿੱਗਣਾ ਔਰ ਚੜ੍ਹਨਾ ਇਹ ਸਾਧਨਾ ਦਾ ਅੰਗ ਹੈ। ਤੇ ਜਿੱਦਣ ਬੰਦਾ ਗਿਰਦਾ ਹੈ, ਜੇ ਤੂੰ ਹੁਣ ਇਹਨੂੰ ਅਨੁਭਵ ਕਰਦੀ, ਤੂੰ ਨੈਗੇਟਿਵਲੀ ਨਹੀਂ ਨਾ ਲੈ ਲਿਆ ਹੈ ਕਿ ਵਾਕਿਆ ਤੂੰ ਇਹਨੂੰ ਨੈਗੇਟਿਵ ਬਣਾ ਲਿਆ ਹੈ। ਹੋਇਆ ਇਹ ਪੋਜ਼ਿਟਿਵ ਸੀ, ਗਿਰੀ ਸੀ ਔਰ ਉਦਣ ਗੁਰੂ ਤੈਨੂੰ ਚੁੱਕ ਵੀ ਸਕਦੇ ਸੀ, ਬਟ ਉਹਨੂੰ ਤੂੰ ਇੰਨਾ ਨੈਗੇਟਿਵਲੀ ਲੈ ਲਿਆ, ਉਹ ਇੰਨਾ ਨੈਗੇਟਿਵਲੀ ਲੈ ਲਿਆ ਕਿ ਹੁਣ ਮੈਂ ਤੈਨੂੰ ਕਹਿੰਦਾ ਕਿ ਸੱਤ ਕਰਕੇ ਜਾਣਨਾ, ਇਹ ਪੋਜ਼ਿਟਿਵ ਸੀ।
But it's been
ਜਿੱਦਣ ਗਿਰੇਂਗੀ, ਜਿੱਦਣ ਆਪਣੀ ਸਾਧਨਾ ਨੂੰ ਛੱਡੇਂਗੀ ਨਾ, ਫੇਲ ਹੋਏਂਗੀ, ਉਦਣ ਹੀ ਗੁਰੂ ਮਹਾਰਾਜ ਕਹਿਣ ਵੀ ਹੁਣ ਫੇਲ ਹੋ ਗਈ, ਇਹਨੂੰ ਚੱਕੋ, ਹੁਣ ਇਹਨੂੰ ਪਾਸ ਕਰਨਾ ਹੈ। ਤੂੰ ਆਪਣੀ ਸਾਧਨਾ ਦੇ ਨਾਲ ਇੰਨਾ ਨਾ ਜੁੜੋ ਕਿ ਐਵੇਂ ਲੱਗੇ ਕਿ ਮੇਰੀ ਜੇ ਸਾਧਨਾ ਟੁੱਟ ਗਈ ਹੈ ਤੇ ਮੈਂ ਵੀ ਟੁੱਟ ਗਿਆ। ਐਸੀ ਕੋਈ ਗੱਲ ਨਹੀਂ। It is part and parcel of growth. ਉੱਪਰ ਤੁਹਾਡੀ ਹਾਰਟ ਬੀਟ ਵੀ ਜੇ ਦੇਖੋਗੇ ਨਾ, ਹਾਰਟ ਬੀਟ ਵੀ ਜਿਹੜੀ ਹੈ ਉੱਪਰ ਠਾਂ, ਉੱਪਰ ਠਾਂ, ਫਿਰ ਹੀ ਜੀਵਨ ਹੈ। ਜੀਵਨ ਜੇ ਇਸ ਤਰ੍ਹਾਂ ਚੱਲ ਜੇ, ਜਦੋਂ ਮਰਨ ਲੱਗਦਾ ਹੈ ਨਾ, ਤਾਂ ਉਹ ਤੁਸੀਂ ਦੇਖਿਆ ਹੋਗਾ ਜਿਹੜਾ ਮੀਟਰ ਆ ਇਸ ਤਰ੍ਹਾਂ ਚੱਲਦਾ ਹੈ। ਤੇ ਜੇ ਤੁਸੀਂ ਸਮਝੋ ਤੁਹਾਡੀ ਸਾਧਨਾ ਇਸ ਤਰ੍ਹਾਂ ਹੀ ਚੱਲਦੀ ਰਵੇ ਤਾਂ ਤੁਸੀਂ ਮਰੇ ਜੇ। ਜਦ ਤੱਕ ਸਾਧਨਾ ਇਸ ਤਰ੍ਹਾਂ ਔਰ ਇਸ ਤਰ੍ਹਾਂ ਉੱਪਰ ਥੱਲੇ ਨਹੀਂ ਆਉਂਦੀ, ਤੁਸੀਂ ਸਾਧਨਾ ਦਾ ਪੂਰਾ ਅਨੁਭਵ ਨਹੀਂ ਕਰ ਸਕਦੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ
ਅੱਜ ਤੋਂ ਸੱਤ ਕਰਕੇ ਜਾਣ ਲਓ ਬਸ। ਮੰਨੇ ਕੀ ਗਤ ਮੰਨ ਲਾ। ਹਾਂ, ਗੁਰੂ ਦਾ ਸਥਾਨ ਹੈ, ਗੁਰੂ ਹਰਗੋਬਿੰਦ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਦਾ ਸਥਾਨ ਹੈ। ਇੱਥੇ ਬੈਠਾ ਮੈਂ ਕਹਿ ਰਿਹਾ, ਤੇਰੇ ਇਹ ਭਲਾਈ ਵਾਸਤੇ ਸੀ। ਤੂੰ ਗਿਰੀ ਨਹੀਂ ਸੀ, ਤੂੰ ਉੱਪਰ ਉੱਠਣ ਦੇ, ਜਦੋਂ ਬਾਲ ਨੂੰ ਥੱਲੇ ਜਿੰਨਾ ਉੱਚੀ ਜਾਊਗਾ, ਪਹਿਲਾਂ ਜਾਊਗਾ।
ਨੀਚੇ
ਤੋ ਸਾਧਨਾ ਇਸ ਤਰ੍ਹਾਂ ਹੁੰਦੀ ਆ, ਸਾਧਨਾ ਘਟਦੀ ਨਹੀਂ ਗੀ, ਸਾਧਨਾ ਵੱਧਦੀ ਹੈ। ਹੁੰਦਾ ਨਾ, ਘਟੋ ਨਾਹੀ ਵਾਧੋ।
ਵਾਧੋ।
ਇਹ ਵਧਣ ਵਾਲੀ ਚੀਜ਼ ਆ ਜਿਹੜੀ ਸਾਧਨਾ ਹਮੇਸ਼ਾ ਵੱਧਦੀ ਹੈ। ਤੋ ਇਹਨੂੰ ਤੂੰ ਪੋਜ਼ਿਟਿਵਲੀ ਲੈ, it is part and parcel of your growth. ਮੰਨ ਲਾ ਤੇ ਬਸ ਮੰਨੇ ਕੀ ਗਤ ਕਹੀ ਜਾਏ। ਬਾਕੀ ਸਾਹ ਅੰਦਰ ਰੋਕਣੀ ਸ਼ੁਰੂ ਕਰ ਦੇ ਅੱਜ ਤੋਂ। ਸਾਹ ਨੂੰ ਅੰਦਰ ਰੋਕ, ਜਿੰਨਾ ਸਾਹ ਨੂੰ ਅੰਦਰ ਰੋਕੇਂਗੀ ਨਾ, ਉਨੀ ਐਂਜ਼ਾਈਟੀ ਤੋਂ ਦੂਰ ਹੋਏਂਗੀ। ਜਦ ਤੱਕ ਸਾਹ ਅੰਦਰ ਨੇ ਨਾ, ਜੀਵਨ ਅੰਦਰ ਹੈ, ਤੇ ਜਦ ਤੱਕ ਜੀਵਨ ਅੰਦਰ ਹੈ ਤੇ ਸਾਰੀਆਂ ਉਪਲਬਧੀਆਂ ਪ੍ਰਾਪਤ ਹੋ ਜਾਣਗੀਆਂ। ਤੋ ਇੱਕ ਤੇ ਇਹਨੂੰ ਪੋਜ਼ਿਟਿਵਲੀ ਲੈ, it is a fact, it is a fact, it is a fact ਵੀ ਇਹ ਡਿਜ਼ਾਇਰ ਨਹੀਂ ਸੀ, ਇਹ ਉਚਾਈਆਂ ਨੂੰ ਛੂਹਣ ਵਾਸਤੇ ਸੀ।
ਔਰ ਨੰਬਰ 2, ਸਵਾਸਾਂ ਨੂੰ ਅੰਦਰ ਰੋਕਣਾ ਸ਼ੁਰੂ ਕਰ ਦੇ ਅੱਜ ਤੋਂ। ਜਿੰਨਾ ਚਿਰ ਸਾਹ ਨੂੰ ਅੰਦਰ, long as long as possible। ਇਹਦੇ ਨਾਲ ਜ਼ਿੰਦਗੀ 'ਚ ਤੇਰੀ ਐਂਜ਼ਾਈਟੀ, ਡਿਪਰੈਸ਼ਨ ਇਤਿਆਦਿ ਸਾਰਾ ਇਸ ਤਰ੍ਹਾਂ ਖਤਮ ਹੋਏਗਾ। ਸਤਨਾਮ। ਹੋਰ ਕੁਝ?